ਨਿਰਵੈਰ ਭਾਈ ਨੂੰ। ਤੁਸੀਂ ਮਿਲਣ ਆਏ ਸੀ? ਅੱਛਾ, ਅੱਛਾ। ਅੱਛਾ, ਅੱਛਾ, ਇੱਧਰ ਸਾਈਡ ਤੇ ਆ ਜਾਓ। ਆਹ ਕੀ ਹੈਗਾ ਇਹ ਚ ਫਿਰ ਲਿਫਾਫੇ ਚ?
ਲਿਆਈ ਬੱਚੇ।
ਅੱਛਾ, ਲੰਗਰ ਚੋਂ, ਲੰਗਰ ਚੋਂ?
ਲੱਗਾ ਦਾ।
ਅੱਛਾ, ਤੇ ਤੁਹਾਨੂੰ ਚਾਹੀਦਾ ਕੀ ਹੈ ਮਾਤਾ ਜੀ?
ਚਾਹੀਦੀ ਪੁੱਤਰ ਮੈਨੂੰ ਤਾਂ ਮੇਰੇ ਕੋਲ ਕਿਰਾਇਆ ਨਹੀਂ ਨਿਕਲਦਾ ਮੈਂ।
ਰੇਹੜੀ? ਕਿਰਾਏ ਤੇ ਆ ਰੇਹੜੀ?
ਰੇਹੜੀ ਕਿਰਾਏ ਤੇ।
ਕੰਮ ਕੀ ਕਰਦੇ?
ਮੈਂ ਚਾਹ ਵੇਚਦੀ ਆ ਨਾਲ।
ਚਾਹ ਵੇਚਦੇ?
ਬਿਮਾਰ ਰਹਿੰਦੇ ਆ ਨਾ।
ਅੱਛਾ।
ਤੇ ਬੜਾ ਕੁਛ ਹੀ ਹੁਣ ਨਹੀਂ ਹੈਗਾ ਫਿਰ।
ਧੰਨ ਗੁਰੂ ਰਾਮਦਾਸ। ਅੱਛਾ।
ਤੇ ਵੇਚਦੀ ਆ, ਰੇਹੜੀ ਦਾ ਕਿਰਾਇਆ ਨਹੀਂ ਨਿਕਲਦਾ।
ਰੇਹੜੀ ਚਾਹੀਦੀ ਹੈ। ਕਿੰਨਾ ਕਿਰਾਇਆ ਰੇਹੜੀ ਦਾ?
1000 ਰੁਪਇਆ ਕਿਰਾਇਆ ਹੈ।
ਮਹੀਨੇ ਦਾ?
ਤੇ ਫਿਰ ਤਾਂ ਵੀ ਹੁਣ ਰਾਤੀ ਸ਼ਹੀਦਾਂ ਤੋਂ ਦਾਲ ਲਿਆਈ ਹਾਂ।
ਉਹ ਨਹੀਂ ਨਿਕਲਦਾ। ਠੀਕ ਹੈ ਜੀ। ਸੌਦਾ ਵੀ ਨਹੀਂ ਹੈਗਾ। ਵਾਹਿਗੁਰੂ। ਨਹੀਂ, ਰੋਣਾ ਨਹੀਂ ਮਾਤਾ, ਰੋਣਾ ਕਾਹਤੋਂ ਆ? ਤੁਹਾਡਾ ਗੁਰੂ ਬੜਾ ਬੇਅੰਤ ਆ, ਗੁਰੂ ਰਾਮਦਾਸ ਪਾਤਸ਼ਾਹ। ਰੋਣਾ ਕਾਹਤੋਂ ਆ?
ਉੱਥੇ ਜਾਂਦੀ ਪੁੱਤ ਰੋਜ਼।
ਨਹੀਂ, ਨਹੀਂ, ਉੱਥੇ ਗਏ ਹੋ, ਕੋਈ ਗੱਲ ਨਹੀਂ, ਟੈਨਸ਼ਨ ਨਾ ਲਓ ਤੁਸੀਂ ਮਾਤਾ ਜੀ। ਰੇਹੜੀ ਦਾ ਤੁਹਾਨੂੰ ਹੁਣੇ ਭਾਈ ਨੇ ਕਹਿ ਤਾ ਆਇਆ ਸਾਨੂੰ, ਰੇਹੜੀ ਦੇਣੀ ਇਹਨਾਂ ਨੂੰ। ਉਹ ਰੇਹੜੀ ਕਿਤੇ ਇੱਕ ਲੱਗੀ ਹੈ ਕਿਸੇ ਦੇ ਵੱਲ, ਉੱਥੇ ਤੁਹਾਨੂੰ ਰੇਹੜੀ ਦੇ ਦੇਣੇ, ਕੋਈ ਗੱਲ ਨਹੀਂ, ਨਾਲ ਤੁਹਾਨੂੰ ਥੋੜ੍ਹੀ ਮਾਇਆ ਦੇ ਦੇਣੇ, ਰਾਸ਼ਨ ਪਾਓ ਰੇਹੜੀ ਤੇ, ਤਾਂ ਆਪਣਾ ਸਮਾਨ ਵੇਚੋ, ਠੀਕ ਹੈ? ਤੁਹਾਡਾ ਗੁਰੂ ਬੜਾ ਬੇਅੰਤ ਹੈ, ਰੋਣਾ ਕਾਹਤੋਂ ਆ? ਗੁਰੂ ਸਾਹਿਬ ਕਿਰਪਾ ਕਰਨ, ਕੋਈ ਗੱਲ ਨਹੀਂ, ਦਵਾ ਦੇਣੇ ਤੁਹਾਨੂੰ ਰੇਹੜੀ, ਠੀਕ ਹੈ? ਹਾਂ, ਭਗਤਾਂ ਵਾਲੇ। ਗੁਰਪ੍ਰੀਤ ਸਿੰਘ, ਤੁਸੀਂ ਨਾਲ ਬਣ ਲਓ। ਠੀਕ ਹੈ ਭਾਈ। ਤੇ ਮੈਂ ਭਾਈ ਨਾਲ ਬਹਿ ਜਾਣਾ। ਬਹਿ ਜਾਓ, ਤੁਹਾਨੂੰ ਨਾ ਹੁਣੇ ਦਵਾ ਦੇਣੇ, ਰੇਹੜੀ ਦਵਾ ਦੇਣੇ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਧੰਨ ਗੁਰੂ ਰਾਮਦਾਸ। ਚਲੋ ਭਾਈ, ਤੁਸੀਂ ਲੈ ਜਾਓ ਉੱਥੇ ਫਿਰ, ਹੈਂ?
ਠੀਕ ਹੈ ਜੀ।
ਆਹ ਰੇਹੜੀ ਆ, ਸਰ ਜੂਗਾ ਨਾ, ਰੋਟੀ ਪਾਣੀ ਦਾ ਹੋ ਜੂਗਾ?
ਬੜਾ ਕੁਛ ਹੀ ਰੱਬ ਦਾ ਦਿੱਤਾ।
ਹਾਂਜੀ, ਕੋਈ ਗੱਲ ਨਹੀਂ।
ਘਰ ਲਿਆ, ਲੋਨ ਤੇਰੀ ਕਿਸ਼ਤ ਵੀ ਨਹੀਂ ਦਿੱਤੀ।
ਵਾਹਿਗੁਰੂ, ਵਾਹਿਗੁਰੂ।
ਕਿਸ਼ਤਾਂ ਟੁੱਟੀਆਂ ਰਹੀਆਂ ਨੇ।
ਅੱਛਾ ਜੀ।
ਰਾਤੀ ਤੁਹਾਨੂੰ ਦੱਸਿਆ, ਸ਼ਹੀਦਾਂ ਤੋਂ ਦਾਲ ਲਈ।
ਦਾਲ ਬਾਹਰੋਂ ਲੈ ਕੇ ਆਏ?
ਸ਼ਹੀਦਾਂ ਸਾਹਿਬ।
ਸ਼ਹੀਦਾਂ ਸਾਹਿਬ ਤੋਂ ਲੈ ਕੇ ਆਏ ਰੋਟੀ। ਵਾਹਿਗੁਰੂ।
ਸਗਰਾਣੇ ਲੈ ਆਈ ਹਾਂ।
ਅੱਛਾ, ਹੁਣ ਉੱਥੋਂ ਲੈ ਕੇ ਆਏ ਗੁਰਦੁਆਰੇ ਤੋਂ?
ਕੀ ਲੱਗੀ ਆ, ਲੈ ਆਈ।
ਉਹ ਲੈ ਆਏ। ਨਹੀਂ, ਨਹੀਂ, ਨਹੀਂ ਮਾਤਾ ਜੀ, ਕੋਈ ਗੱਲ ਨਹੀਂ। ਤੁਸੀਂ ਕੋਈ ਗੱਲ ਨਹੀਂ ਮਾਤਾ ਜੀ, ਰੇਹੜੀ ਆ ਗਈ ਆ ਨਾ, ਮੈਂ ਤੁਹਾਨੂੰ ਮਾਇਆ ਦੇ ਦੇਣੀ ਆ, ਸੌਦਾ ਤੁਸੀਂ ਪਾ ਲਿਓ।
ਬੜਾ ਔਖਾ ਹੈ ਜੀ।
ਤੁਸੀਂ ਸੌਂਦੇ ਕਿੱਥੇ ਹੋ? ਆ ਭੁੰਜੇ ਸੌਂਦੇ ਹੋ? ਤੇ ਸਿੰਘ ਸਾਹਿਬ ਉਹ ਵੀ ਨਾਲ ਹੀ ਭੁੰਜੇ ਸੌਂਦੇ ਆ ਦੋਵੇਂ ਜਾਣੇ? ਤੇ ਮੰਜਾ ਨਹੀਂ ਗਾ? ਰਾਮਦਾਸ, ਧੰਨ ਗੁਰੂ ਰਾਮਦਾਸ। ਕੋਈ ਗੱਲ ਨਹੀਂ ਮਾਤਾ ਜੀ, ਤੁਹਾਨੂੰ ਮੰਜਾ ਵੀ ਦੇ ਦੇਣੇ ਲਿਆ ਕੇ, ਠੀਕ ਹੈ? ਮੰਜਾ ਵੀ ਲਿਆ ਦੇਣੇ। ਮਾਤਾ ਜੀ, ਆਹ 2000 ਰੁਪਈਆ ਇੱਕ ਤੁਸੀਂ ਇੱਕ ਰੱਖੋ, ਆ ਫੜੋ, ਇਹ ਤੁਹਾਡੇ ਰਾਸ਼ਨ ਵਾਸਤੇ ਆ। ਇਹ 2000 ਰੁਪਈਆ, ਦੋ ਮੰਜੇ ਇੱਕ ਲੈ ਕੇ ਆਣੇ ਤੁਸੀਂ ਆਪਣੇ ਵਾਸਤੇ। ਆ ਭੁੰਜੇ ਸੌਂਦੇ ਆ ਨਾ ਤੁਸੀਂ?
ਹਾਂਜੀ।
ਆਹ ਦੋ ਮੰਜੇ ਲੈ ਕੇ ਆਣੇ ਆ, 1000 ਰੁਪਈਆ ਹੋਰ ਲਿਆ। ਤੇ ਆਹ ਲਓ ਮਾਤਾ ਜੀ, 1000 ਰੁਪਈਆ, ਜਿਹੜੀ ਤੁਹਾਡੀ ਪੁਰਾਣੀ ਰੇਹੜੀ ਆ, ਉਹਦਾ ਤੁਸੀਂ ਰੈਂਟ ਉਤਾਰ ਦੇਣਾ। ਹੁਣ ਤੁਹਾਡੇ ਸਾਰੇ ਹੋ ਗਏ ਕਲੀਅਰ। ਹੁਣ ਤੁਸੀਂ ਕੱਲ੍ਹ ਆਪਣੀ ਰੇਹੜੀ ਲਾ ਕੇ ਤੇ ਵਧੀਆ ਆਪਣੀ ਰੋਟੀ ਕਮਾਣੀ ਆ। ਠੀਕ ਆ ਜੀ? ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੀ ਕਮਾਈ 'ਚ ਵਾਧਾ ਪਾਉਣ। ਮਾਤਾ ਜੀ, ਰੋਣਾ ਨਹੀਂ। ਜਦ ਤੱਕ ਤੁਹਾਡਾ ਗੁਰੂ ਜਿਉਂਦਾ ਹੈ, ਸਿੱਖ ਬੈਠੇ ਆ, ਰੋਣਾ ਨਹੀਂ। ਗੁਰੂ ਰਾਮਦਾਸ ਪਾਤਸ਼ਾਹ ਕਿਰਪਾ। ਹਾਂ, ਮਨ ਹੌਲਾ ਨਹੀਂ ਕਰਨਾ ਹੈਗਾ। ਨਹੀਂ, ਰੋਣਾ ਵੀ ਨਹੀਂ ਆਪਾਂ, ਕੋਈ ਮਨ ਹੌਲਾ ਨਹੀਂ। ਤੁਸੀਂ ਗੁਰੂ ਰਾਮਦਾਸ ਨੂੰ ਕਹੋ, ਤੁਸੀਂ ਪਾਤਸ਼ਾਹ ਨੂੰ ਯਾਦ ਕਰੋ। ਗੁਰੂ ਰਾਮਦਾਸ। ਮਾਤਾ ਜੀ, ਵਧੀਆ ਬਣੀ ਹੋਈ ਆ ਰੇਹੜੀ, ਵਧੀਆ ਬਣੀ ਆ, ਪਿੱਛੇ ਹੈਂਡਲ ਵੀ ਲੱਗੇ ਆ। ਤੁਹਾਡਾ ਚਾਹ ਚੂਹ ਦਾ ਵਧੀਆ ਹੋਈ ਨਾ ਸੈਟਅਪ, ਚਾਹ ਦਾ, ਕੜ੍ਹੀ ਚੌਲ ਦਾ, ਸਾਰਾ ਵਧੀਆ ਹੋ ਜਾਣਾ, ਠੀਕ ਹੈ? ਹਾਂ, ਕੜ੍ਹੀ ਚੌਲ ਦਾ ਹੈ ਨਾ, ਬਸ ਠੀਕ ਹੈ, ਕੋਈ ਗੱਲ ਨਹੀਂ, ਕੜ੍ਹੀ ਚੌਲ ਦਾ ਸਾਰਾ ਕੁਝ ਵਧੀਆ ਹੋ ਜਾਣਾ। ਤੇ ਤੁਸੀਂ ਬਸ ਮਿਹਨਤ ਲਾ ਕੇ ਹੁਣ ਤੁਸੀਂ ਕੰਮ ਕਰਨਾ ਤੇ ਰੋਟੀ ਕਰਨਾ ਤੇ ਮੰਗਣਾ ਕਿਤੋਂ? ਗੁਰੂ ਰਾਮਦਾਸ ਪਾਤਸ਼ਾਹ ਤੋਂ, ਠੀਕ ਹੈ? ਚਲੋ।